ਸਰਬ ਸੋਇਨ ਕੀ ਲੰਕਾ ਹੋਤੀ ਰਾਵਨ ਸੇ ਅਧਿਕਾਈ। ਕਹਾ ਭਇਓ ਦਰ ਬਾਂਧੇ ਹਾਥੀ ਖਿਨ ਮਹਿ ਭਈ ਪਰਾਈ।
ਸਰਬ ਸੋਨ ਕੀ ਲੰਕਾ ਹੋਤੀ, ਕਹਿੰਦੇ ਸੋਨੇ ਦੀ ਹੋਤੀ ਕਿਹਾ, ਹੁਣ ਨਹੀਂ ਹੈ ਲੰਕਾ ਸੋਨੇ ਦੀ। ਆ ਲੰਕਾ ਦੀ ਗੱਲ ਹੀ ਨਹੀਂ, ਇਹਦਾ ਮਤਲਬ ਹੈ ਆ ਜਿਹੜੀ ਆ ਲੰਕਾ ਹੈ ਇਹਦੀ ਗੱਲ ਨਹੀਂ ਹੈ, ਕੋਈ ਹੁੰਦੀ ਉਹ ਪਤਾ ਨਹੀਂ। ਹੋਤੀ ਲਫ਼ਜ਼ ਲਿਖਿਆ, ਹੋਤੀ ਪਾਸਟ ਟੈਂਸ ਹੈ, ਇਹ ਪ੍ਰੈਜ਼ੈਂਟ ਟੈਂਸ ਨਹੀਂ।
ਸਰਬ ਸੋਇਨ ਕੀ ਲੰਕਾ ਹੋਤੀ।
ਉਹ ਆ ਲੰਕਾ ਨਹੀਂ ਹੈ। ਜਿਹੜੇ ਇਹ ਲੰਕਾ ਦੀ ਗੱਲ ਕਰਦੇ ਨੇ ਪਾਗਲ ਨੇ, ਲੰਕਾ ਸੋਨੇ ਦੀ ਹੈ ਹੀ ਨਹੀਂ। ਇਹ ਵੀ ਚੋਰ ਹਰਾਮ ਖੋਰੇ ਨੇ। ਉਹ ਰਾਮ ਸੇਤੂ ਦੀ ਜਿਹੜੇ ਗੱਲ ਕਰਦੇ ਨੇ ਸਾਰੇ ਉੱਲੂ ਨੇ, ਇਹਨਾਂ ਨੂੰ ਨਹੀਂ ਪਤਾ ਕੁਝ ਵੀ। ਹੋਤੀ ਲਫ਼ਜ਼ ਲਿਖਿਆ ਨਾਮਦੇਵ ਨੇ, ਇਹ ਧੁਰ ਕੀ ਬਾਣੀ ਹੈ, ਪਰਮੇਸ਼ਰ ਨੇ ਲਿਖਾਇਆ ਹੋਇਆ ਲਫ਼ਜ਼ ਹੈ। ਹੈ ਨਹੀਂ ਲੰਕਾ ਸੋਨੇ ਦੀ ਹੁਣ, ਹੁਣ ਨਹੀਂ ਉਹ ਲੰਕਾ ਹੋਊਗੀ।
ਰਾਵਣ
ਕਹਿੰਦੇ ਨੇ ਨਾ ਸੀਗੀ ਸੋਨੇ ਦੀ ਲੰਕਾ।
ਰਾਵਣ ਸੇ ਅਧਿਕਾਈ।
ਜੇ ਸੋਨੇ ਦੀ ਲੰਕਾ ਗ੍ਰੰਥ 'ਚ ਲਿਖਿਆ ਹੋਇਆ ਹੈ, ਹੋ ਹੋ ਸਕਦਾ ਹੋਵੇ, ਪਰ ਆਹ ਲੰਕਾ ਨਹੀਂ ਹੈ। ਨਾਲੇ ਇਹ ਲੰਕਾ ਨਹੀਂ, ਇਹਦਾ ਨਾਮ ਸ਼੍ਰੀ ਲੰਕਾ ਹੈ। ਇਹਨਾਂ ਨੂੰ ਲੰਕਾ ਹੈ ਹੀ ਨਹੀਂ, ਇਹ ਸ਼੍ਰੀ ਲੰਕਾ। ਹੁਣ ਵੀ ਇਸੇ ਲੰਕਾ ਨੂੰ ਕਿ ਹਾਲਾਂਕਿ ਰਾਵਣ ਨੂੰ ਚੰਗਾ ਸਮਝਦੇ ਨੇ ਸਾਰੇ ਦੱਖਣ ਵਾਲੇ, ਇਹ ਰਾਵਣ ਦੇ ਖਿਲਾਫ ਨੇ। ਉਹ ਤਾਂ ਕਹਿੰਦੇ ਨੇ ਲੰਕਾ ਹੈ ਹੀ ਨਹੀਂ ਹੈ, ਸਾਡੀ ਲੰਕਾ 'ਚ ਕੋਈ ਇਹੋ ਜਿਹੀ ਗੱਲ ਹੋਈ ਹੋ ਨਹੀਂ। ਇਹ ਫਿਰ ਦੱਬੀ ਜਾਂਦੇ ਨੇ। ਯਾਨੀ ਝੂਠ ਇਹਨਾਂ ਨੇ ਮੰਨਿਆ ਹੋਇਆ ਕਿ ਜੋ ਬਾਰ-ਬਾਰ ਝੂਠ ਨੂੰ ਕਹੀ ਜਾਓ ਆਪੇ ਸੱਚ ਮੰਨ ਲੈਂਦੇ ਲੋਕ। ਝੂਠ ਨੂੰ ਬਾਰ-ਬਾਰ ਬੋਲੀ ਜਾਓ ਬੇਸ਼ਰਮ ਹੋ ਕੇ, ਲੋਕ ਸਾਰੇ ਕਹੀ ਜਾਣ ਲੰਕਾ ਇਹਦੀ, ਤੁਸੀਂ ਬੋਲੀ ਜਾਓ ਇਹੀ ਲੰਕਾ। ਜਿਹੜੇ ਸਾਡੇ ਆਦਮੀ ਨੇ ਉਹ ਤਾਂ ਮੰਨੇ ਲੈਣਗੇ, ਦੂਏ ਨਹੀਂ ਮੰਨਦੇ ਨਾ। ਆਹ ਗੱਲ ਹੈ ਇਹਨਾਂ ਨੇ ਫੜੀ ਵੀ ਝੂਠ ਨੂੰ ਬੋਲੀ ਜਾਣਾ, ਹਟਣਾ ਨਹੀਂ।
ਸਰਬ ਸੋਇਨ ਕੀ ਲੰਕਾ ਹੋਤੀ ਰਾਵਣ ਸੇ
ਸਰਕਾਰਾਂ ਝੂਠ ਦਾ ਪ੍ਰਚਾਰ ਕਰਦੀਆਂ, ਸੱਚ ਬਣਾ ਦਿੰਦੀਆਂ। ਮੀਡੀਆ ਉਹਨਾਂ ਦੇ ਕੋਲ ਝੂਠ ਦਾ ਪ੍ਰਚਾਰ ਕਰੀ ਜਾਓ। ਆਹ ਝੂਠ ਦਾ ਪ੍ਰਚਾਰ ਹੀ ਕੀਤਾ ਹੁਣ ਇਹਨਾਂ ਨੇ, ਝੂਠ ਦਾ ਪ੍ਰਚਾਰ ਕਰਕੇ ਰਾਜ ਲੈ ਗਏ। ਹੁਣ ਝੂਠ ਨੰਗਾ ਹੋਈ ਜਾਂਦਾ। ਝੂਠ ਨੂੰ ਸੱਚ ਬਣਾ ਦੇਣਾ ਮੀਡੀਆ ਦਾ ਜਾਦੂ ਹੈ। ਬਾਰ ਬਾਰ ਬੋਲੀ ਜਾਣਾ, ਜ਼ਿਆਦਾ ਆਦਮੀ ਝੂਠ ਬੋਲਣ ਲੱਗ ਜਾਣ, ਲੋਕ ਮੰਨ ਲੈਂਦੇ ਨੇ ਸੱਚ ਹੈ। ਉਹ ਪਲਾਨ ਬਣਾ ਲੈਂਦੇ ਵੀ ਆਪਾਂ ਨੇ ਝੂਠ ਬੋਲਣਾ, ਵੀ ਬੋਲੀ ਜਾਣਾ ਬੋਲੀ ਜਾਣਾ ਚਾਰੇ ਪਾਸਿਆਂ ਤੇ ਸੱਚ ਹੋ ਜੂ। ਝੂਠਾਂ ਦਾ ਬਹੁਤ ਬੜਾ ਇੱਕ ਨੈਟਵਰਕ ਹੈ ਸੰਸਾਰ ਦੇ ਵਿੱਚ। ਸੱਚੇ ਵੀ ਪੈਦਾ ਹੁੰਦੇ ਨੇ, ਸੱਚਿਆਰੇ ਸੱਚੇ ਭਗਤ ਪੈਦਾ ਹੁੰਦੇ ਨੇ ਕਿਤੇ ਕਿਤੇ ਕੋਈ ਕੋਈ। ਝੂਠਿਆਂ ਦਾ ਨੈਟਵਰਕ ਪਹਿਲਾਂ ਹੀ ਹੈ। ਉਹ ਨੈਟਵਰਕ ਤੋੜਨ ਦੀ ਗੱਲ ਕਰਦੇ ਨੇ, ਉਹਨਾਂ ਦਾ ਨੈਟਵਰਕ ਤਕੜਾ, ਤੋੜਨ ਦਿੰਦੇ ਹੀ ਨਹੀਂ ਉਹ। ਪਿੰਡ ਪਿੰਡ ਗਲੀ ਗਲੀ ਤਾਂ ਉਹਨਾਂ ਨੇ ਮੰਦਰ ਬਣਾਏ ਹੋਏ ਨੇ ਝੂਠਿਆਂ ਦੇ, ਗਲੀ ਗਲੀ ਉਹਨਾਂ ਦਾ ਪ੍ਰਚਾਰਕ ਹੈ। ਕੱਲੇ ਕੱਲੇ ਆਦਮੀ ਦੇ ਉੱਤੇ ਦਸ ਦਸ ਘਰਾਂ ਦੇ ਉੱਤੇ ਇੱਕ ਉਹਨਾਂ ਦਾ
ਪੁਜਾਰੀ ਹੈ।
ਪੁਜਾਰੀ ਰੱਖਿਆ ਹੋਇਆ ਜਿਹੜਾ ਉਹਨਾਂ ਤੋਂ ਖਾਂਦਾ। ਉਹ ਕਿਵੇਂ ਤੁਹਾਡਾ ਸੱਚ ਦਾ ਨੈਟਵਰਕ ਚੱਲਣ ਦੇ ਦੂਗਾ?
ਉਹਨਾਂ ਦੀਆਂ ਤਾਂ ਫਸਲਾਂ, ਉਹਨਾਂ ਦਾ ਤਾਂ ਉਹ ਉਸ ਏਰੀਏ ਦੇ ਜਿਵੇਂ ਕਿਸੇ ਦੀ ਖੇਤੀ ਹੁੰਦੀ ਹੈ, ਜਿਵੇਂ ਕਿਸੇ ਦੀ ਜ਼ਮੀਨ ਹੁੰਦੀ ਹੈ, ਉਹਦਾ ਉਹਦਾ ਉੱਥੋਂ ਖਾਂਦਾ, ਉਹਦੀ ਆਮਦਨ ਲੈਂਦਾ ਉਹਨਾਂ ਏਰੀਏ ਦੀ ਲੋਕਾਂ ਦੀ। ਉਹ ਤੁਹਾਡਾ ਨੈਟਵਰਕ ਕਿਵੇਂ ਚੱਲਣ ਦੇ ਦੂਗਾ? ਇਹ ਨੈਟਵਰਕ ਹੈ ਇਹਨਾਂ ਦਾ ਝੂਠਿਆਂ ਦਾ, ਇਹ ਟੁੱਟਣਾ ਬਹੁਤ ਔਖਾ ਹੈ। ਹਾਂ, ਹੁਣ ਟੁੱਟ ਸਕਦਾ ਮੀਡੀਆ, ਕੋਈ ਸਾਰੀ ਵਰਲਡ ਇੰਟੈਲੀਜੈਂਟ ਬੰਦੇ ਨੇ ਨਾ, ਉਹ ਵੀ ਇਹਨਾਂ ਤੋਂ ਤੰਗ ਨੇ ਝੂਠਿਆਂ ਤੋਂ। ਕੋਈ ਸਮਝਦੇ ਵੀ ਨੇ ਲੋਕ ਹੁਣ ਬਈ ਇਹ ਜਿਹੜੀ ਗੱਲ ਕਰਦੇ ਨੇ ਪਰਮੇਸ਼ਰ ਦੀ ਆ, ਉਹ ਲੋਕ ਤੰਗ ਵੀ ਬਹੁਤ ਨੇ, ਡਿਪਰੈਸ਼ਨ 'ਚ ਗਏ ਹੋਏ ਨੇ। ਇਹਦੇ ਜਾਂ ਤੰਗ ਹੋ ਜਾਂਦੇ, ਦੁਖੀ ਹੁੰਦੇ ਨੇ ਸੰਸਾਰ ਤੋਂ, ਫਿਰ ਹਰ ਆਦਮੀ ਡਿਪਰੈਸ਼ਨ ਵਾਲਾ ਮਰਨਾ ਚਾਹੁੰਦਾ। ਜਿੰਨਾ ਚਿਰ ਆਦਮੀ ਮਰਨਾ ਨਹੀਂ ਚਾਹੁੰਦਾ, ਓਨਾ ਚਿਰ ਉਹਨੂੰ ਰੱਬ ਦੀ ਲੋੜ ਹੀ ਨਹੀਂ ਹੈ। ਸੰਸਾਰ ਤੋਂ ਦੁਖੀ ਹੋਇਆ ਹੋਇਆ ਆਦਮੀ ਜਿਹੜਾ ਹੈ, ਉਹਨੂੰ ਰੱਬ ਦੀ ਲੋੜ ਹੈ, ਵਰਨਾ ਕਿਸੇ ਨੂੰ ਲੋੜ ਹੈ ਹੀ ਨਹੀਂ। ਉਹ ਤਾਂ ਲੋੜ ਹੀ ਨਹੀਂ ਕਿਸੇ ਨੂੰ। ਉਹ ਕਹਿੰਦਾ ਸੰਸਾਰ ਤਾਂ ਮੈਂ ਛੱਡਣਾ। ਇੱਕ ਸ਼ਾਇਰ ਕਹਿੰਦਾ ਉਰਦੂ ਦਾ, ਕਹਿੰਦਾ ਘਬਰਾ ਕੇ ਕਹਿ ਦੇਤੇ ਹੈਂ ਕਿ ਮਰ ਜਾਏਂਗੇ, ਘਬਰਾ ਕੇ ਕਹਿ ਦੇਤੇ ਹੈਂ ਕਿ ਮਰ ਜਾਏਂਗੇ, ਮਰ ਕਰ ਵੀ ਚੈਨ ਨਾ ਆਇਆ ਤਾਂ ਕਿਧਰ ਜਾਏਂਗੇ, तो ਕਹਾਂ ਜਾਏਂਗੇ? ਮਰ ਕਰ ਵੀ ਚੈਨ ਨਾ ਆਇਆ ਤਾਂ ਕਹਾਂ ਜਾਏਂਗੇ? ਮਰ ਕੇ ਵੀ ਚੈਨ ਨਹੀਂ ਆਉਣਾ ਇਹਨਾਂ ਨੂੰ। ਉਹਨੂੰ ਪਤਾ ਜੇ ਜਨਮ ਫੇਰ ਇੱਥੇ ਹੀ ਹੋ ਜਾਣਾ ਤੇ ਮੁਸੀਬਤ ਤਾਂ ਫੇਰ ਇਹ ਗਲ ਪੈ ਜਾਣੀ ਹੈ। ਫੇਰ ਆਦਮੀ ਸੋਚਦਾ ਵੀ ਹੁਣ ਕੋਈ ਰਸਤਾ ਲੱਭੀਏ, ਦੁਬਾਰਾ ਇੱਥੇ ਨਾ ਆਈਏ, ਜੇਲ੍ਹ 'ਚ ਦੁਬਾਰਾ ਨਾ ਆਈਏ। ਆਹ ਜੇਲ੍ਹ ਹੈ ਜਿਹੜੀ, ਇਹ ਦੁਬਾਰਾ ਨਾ ਆਈਏ, ਇਹਦੇ 'ਚ ਇੱਥੋਂ ਖਹਿੜਾ ਕਿਵੇਂ ਛਡਾਈਏ। ਫੇਰ ਆਦਮੀ ਦੇ ਦਿਮਾਗ 'ਚ ਘੁੰਮਦਾ। ਜਦੋਂ ਦੁਖੀ ਹੋ ਜਾਂਦਾ ਸੰਸਾਰ ਤੇ, ਉਹ ਤੋਂ ਪਹਿਲਾਂ ਸੰਸਾਰ ਨੂੰ ਛੱਡਣਾ ਕੋਈ ਵੀ ਨਹੀਂ ਚਾਹੁੰਦਾ। ਹਾਂਜੀ,
ਸਰਬ ਸੋਇਨ ਕੀ ਲੰਕਾ ਹੋਤੀ ਰਾਵਣ ਸੇ ਅਧਿਕਾਈ।
ਸਰਬ ਸੋਨ ਕੀ ਲੰਕਾ ਹੋਤੀ, ਕਹਿੰਦੇ ਕੋਈ ਸਾਰੀ ਸੋਨੇ ਦੀ ਲੰਕਾ ਹੁੰਦੀ ਸੀ ਕੋਈ।
ਰਾਵਣ ਰਾਵਣ ਸੇ ਅਧਿਕਾਈ।
ਰਾਵਣ ਉੱਥੇ ਦਾ ਮਾਲਕ ਸੀ, ਰਾਵਣ ਸੀ ਉੱਥੇ ਦਾ, ਇਹੀ ਕਹਾਣੀ ਹੈ। ਰਾਵਣ ਸੇ ਰਾਵਣ ਵਰਗੇ, ਰਾਵਣ ਨਹੀਂ ਅਧਿਕਾਈ, ਰਾਵਣ ਨਹੀਂ ਗਿਆ, ਰਾਵਣ ਸੇ ਰਾਵਣ ਵਰਗਾ ਕੋਈ, ਕਿਉਂਕਿ ਪ੍ਰੈਜ਼ੈਂਟ ਰਾਵਣ ਭਗਤਾਂ ਦਾ ਕੋਈ ਹੋਰ ਹੈ।
ਸੇ ਰਾਵਣ ਸੇ ਰਾਵਣ ਸੇ।
ਨਪੇ ਤੋਲੇ ਨੇ ਮੱਪ ਮੱਪ ਕਾਟੂ ਜਮ ਕੀ ਫਾਂਸੀ ਲਿਖਿਆ, ਕਿੰਨੀ ਨਾਪ ਕੇ ਗੱਲ ਕਰ ਰਿਹਾ ਹੈ। ਜਮ ਦੀ ਫਾਂਸੀ ਤਾਂ ਕੱਟ ਹੋਣੀ ਆ ਜੇ ਉਹਦੀ ਨਾਪੀ ਦੇਖੋ ਵੀ ਕਿੱਥੇ ਜਾ ਕੇ ਉਹਨੇ ਇੰਚੀ ਟੇਪ ਤੇ ਲਕੀਰ ਮਾਰਤੀ, ਇੰਚੀ ਟੇਪ ਤੇ ਕਿੱਥੇ ਆ ਕੇ ਮਿਲੀਮੀਟਰ ਤੇ ਜਾ ਕੇ ਲਕੀਰ ਮਾਰਦਾ ਹੈ ਬਰੀਕ। ਰਾਵਣ ਸੇ ਅਧਿਕਾਈ ਨਹੀਂ, ਸੇ ਅਧਿਕਾਈ ਕਿਹਾ, ਰਾਵਣ ਅਧਿਕਾਈ ਨਹੀਂ ਹੈ।
ਕੋਈ ਰਾਵਣ ਵਰਗਾ ਹੋਰ ਆਦਮੀ ਸੀ। ਰਾਵਣ ਅੱਜ ਵੀ ਹੈਗਾ, ਰਾਵਣ ਸਾਰਿਆਂ ਦੇ ਅੰਦਰ ਹੈ, ਰਾਮ ਮੂੰਹ 'ਚ ਹੈ, ਰਾਵਣ ਅੰਦਰ ਹੈ, ਸਾਰੇ ਬੰਦੇ ਨੇ। ਮੁਖ ਮੈਂ ਰਾਮ ਰਾਵਣ ਹੈ ਅੰਦਰ।
ਲੰਕਾ ਦਾ ਕੋਟ ਅੱਜ ਵੀ ਹੈ।
ਹਾਂ, ਉਹ ਤਾਂ ਅੱਜ ਵੀ ਹੈ। ਰਾਵਣ ਸੇ ਰਾਵਣ ਵਰਗਾ ਸੁਭਾਅ ਸੀ ਜਿਹੜਾ ਅੱਜ ਪ੍ਰੈਜ਼ੈਂਟ ਰਾਵਣ ਹੈ ਨਾ, ਮਨ ਹੈ ਰਾਵਣ ਹੈ, ਜਿਹੜਾ ਮਨ ਹੈ ਆਦਮੀ ਦਾ ਮਨੁੱਖੀ ਮਨ ਰਾਵਣ, ਜਿਹੜਾ ਸਵਾਰਥੀ ਹੈ ਰਾਵਣ, ਸਵਾਰਥੀ ਬੰਦਾ ਰਾਵਣ। ਰਾਵਣ ਸਿਹਤ ਕਾਈ ਅਸਲ 'ਚ ਉਹ ਰਾਵਣ ਰਾਵਣ ਨਹੀਂ ਸੀ। ਉਹ ਰਾਵਣ ਰਾਵਣ ਕਿਵੇਂ ਹੋ ਗਿਆ ਬਈ? ਉਹ ਰਾਵਣ ਦਾ ਚਾਰ ਵੇਦ ਦਾ ਗਿਆਤਾ ਸੀ, ਇਹ ਤਾਂ ਆਪੇ ਬੰਦੇ ਚਾਰ ਵੇਦ ਦਾ ਗਿਆਤਾ ਸੀ। ਉਹ ਜਿਹੜੇ ਰਿਸ਼ੀ ਮੁਨੀ ਨੂੰ ਮਾਰਦਾ ਸੀ, ਉਹ ਰਿਸ਼ੀ ਮੁਨੀ ਤਾਂ ਸਾਰੇ ਝੂਠੇ ਤੇ, ਉਹ ਤਾਂ ਮਾਂ 'ਚ ਫਸਾਉਣ ਵਾਲੇ ਤੇ, ਉਹ ਤਾਂ ਪਰਮੇਸ਼ਰ ਦੇ ਸ਼ਰੀਕ ਤੇ, ਉਹ ਤਾਂ ਜੰਤਰ ਮੰਤਰਾਂ ਦੇ ਵਿੱਚੋਂ ਜੱਗ ਕਰਕੇ ਰਾਤ ਕੱਢਦੇ ਤੇ ਵੀ ਅਸੀਂ ਤੈਨੂੰ ਮਰਨ ਨਹੀਂ ਦੇਣਾ, ਆ ਤੈਨੂੰ ਜਿਤਾ ਦਾਂਗੇ, ਐਂ ਕਰ ਦਾਂਗੇ। ਉਹ ਤਾਂ ਪਰਮੇਸ਼ਰ ਦੇ ਸ਼ਰੀਕ ਤੇ ਸਾਰੇ। ਉਹ ਵੇਦ ਦਾ ਉਹ ਹਿੱਸਾ ਮੰਨਦੇ ਸੀ ਰਿਸ਼ੀ ਮੁਨੀ ਜੀ ਚ ਰਿੱਧੀਆਂ ਸਿੱਧੀਆਂ ਨੇ, ਰਾਜਾ ਨੂੰ ਭਰਮਾ ਲੈਂਦੇ ਤੇ ਤੈਨੂੰ ਅਸੀਂ ਜੰਗ ਜਿਤਾ ਦਾਂਗੇ, ਤੇਰਾ ਉਹ ਕਰ ਦਾਂਗੇ, ਤੇਰਾ ਉਹ ਕਰ ਦਾਂਗੇ, ਅਸੀਂ ਉਹਨਾਂ ਦੇ ਹਥਿਆਰ ਬੰਨ੍ਹ ਦਾਂਗੇ, ਤਲਵਾਰਾਂ ਬੰਨ੍ਹ ਦਾਂਗੇ, ਤੇਰੇ ਕੋਲ ਕਵਚ ਕੁੰਡਲ ਮਿਲ ਜੂਗੀ, ਤੈਨੂੰ ਉਹ ਮਿਲ ਜੂਗਾ, ਤੈਨੂੰ ਰਥ ਮਿਲੂਗਾ, ਤੇਰਾ ਇਹ ਨਹੀਂ ਹੋ। ਆਹ ਝੂਠ ਸੀ ਉਹਨਾਂ ਕੋਲ। ਉਹ ਦੇ ਖਿਲਾਫ ਸੀ ਵੀ ਵੇਦ ਦਾ ਆਹ ਚੈਪਟਰ ਪੜ੍ਹੋ, ਇਹ ਚੈਪਟਰ ਛੱਡ ਦਿਓ, ਜੰਮਣ ਮਰਨਾ ਪਰਮੇਸ਼ਰ ਦੇ ਹੱਥ ਹੈ, ਤੁਹਾਡੇ ਹੱਥ ਨਹੀਂ ਹੈ, ਨਾ ਕਿਸੇ ਹੋਰ ਜੰਤਰ ਮੰਤਰ ਦੇ ਹੱਥ ਹੈ। ਇਸ ਗੱਲ ਦਾ ਰੌਲਾ ਸੀ ਇਹਨਾਂ ਦਾ। ਅੱਜ ਵੀ ਦੱਖਣ ਵਾਲੇ ਬ੍ਰਹਮ ਗਿਆਨ ਦੇ ਹੱਕ 'ਚ ਨੇ, ਇਹ ਜੰਤਰ ਇਹ ਮੂਰਤੀ ਪੂਜਕ ਨੇ, ਅੱਜ ਵੀ ਨਹੀਂ ਇਹਨਾਂ ਦੀ ਰਲਦੀ। ਉਹ ਦੱਖਣ ਦਾ ਹੀ ਹੈ ਜਿਹੜਾ ਆਇਆ ਸੀ ਪ੍ਰੋਫੈਸਰ, ਉੱਥੇ ਗੱਲ ਚੱਲ ਜੂਗੀ। ਇਹ ਜਦ ਵੀ ਕੋਈ ਵੀ ਵਿਚਾਰਧਾਰਾ ਚੱਲਣੀ ਹੈ, ਦੱਖਣ ਵਾਲਿਆਂ ਨੇ ਮੰਨ ਲੈਣੀ ਹੈ, ਉੱਤਰ ਇਹਨਾਂ ਨੇ ਯੂਪੀ ਵਾਲਿਆਂ ਨੇ ਨਹੀਂ ਮੰਨਣੀ। ਸਭ ਤੋਂ ਜ਼ਿਆਦਾ ਯੂਪੀ ਅੜੂਗੀ, ਪੰਜਾਬ ਦੇ ਵਿੱਚ ਵੀ ਨਹੀਂ ਅੜਦੀ। ਪੰਜਾਬ ਤਾਂ ਰਿਸ਼ੀ ਵਾਲਮੀਕ ਹੋਇਆ, ਸੀਤਾ ਨੂੰ ਕਿਸੇ ਨੇ ਨਹੀਂ ਸਾਂਭਿਆ। ਵਾਲਮੀਕ ਨੇ ਕਿਹਾ ਮੇਰੇ ਕੋ ਅੱਜ ਮੈਂ ਦੇਖ ਲੂੰ ਰਾਮ ਕਿਹੋ ਜਿਹਾ। ਰਾਮ ਤੇ ਡਰਦੇ ਤੇ ਸਾਰੇ ਹੀ। ਉਹਨੇ ਕਿਹਾ ਆ ਜਾਣ ਦੇ ਰਾਮ ਨੂੰ, ਨਾ ਰਾਮ ਦਾ ਪਿਓ ਵੀ ਆ ਜਾਵੇ। ਦੋ ਜਵਾਕਾਂ ਨੇ ਥੱਲ ਕੇ ਰੱਖਤੇ ਸਾਰੇ, ਰਾਮ ਔਰ ਰਾਮ ਦਾ ਪਰਿਵਾਰ, ਸਾਰੇ ਭਾਈ ਦੋਏ ਜਵਾਕ ਤੇ।
ਲਵ ਕੁਛ ਸਾਰੇ ਗੋਡੀਆਂ ਲਵਾਤੀਆਂ ਸਾਰੇ ਦੀ। ਇਹ ਉਹ ਪੰਜਾਬ ਹੈ, ਇੱਥੇ ਵਿਚਾਰਧਾਰਾ ਦਾ ਵੇਦ ਇੱਥੇ ਲਿਖੇ ਗਏ, ਰਮਾਇਣ ਇੱਥੇ ਲਿਖੀ ਗਈ, ਮਹਾਭਾਰਤ ਇੱਥੇ ਇੱਥੇ ਹੋਈ ਹੈ, ਗੀਤਾ ਇੱਥੇ ਲਿਖੀ ਗਈ ਕੁਰੂਕਸ਼ੇਤਰ 'ਚ। ਇਹ ਇਲਾਕਾ ਉਹ ਹੈ ਜਿੱਥੋਂ ਧਰਮ ਜਾਏ ਨਹੀਂ ਸਕਦਾ ਕੋਈ ਮਿਟਾ। ਜਿੱਦਣ ਇੱਥੋਂ ਮਿਟ ਗਿਆ ਦੁਨੀਆ 'ਚ ਮਿਟ ਜੂਗਾ ਧਰਮ। ਸੱਚ ਜਿੱਦਣ ਪੰਜਾਬ 'ਚੋਂ ਮਿਟ ਗਿਆ ਦੁਨੀਆ 'ਚੋਂ ਮਿਟ ਜੂਗਾ। ਭਗਤ ਹੋਏ ਨੇ ਸਾਰੇ ਹਿੰਦੁਸਤਾਨ 'ਚ, ਜੜ ਨਹੀਂ ਜੰਮੀ, ਜੜ ਪੰਜਾਬ 'ਚ ਜੰਮੀ ਹੈ। ਇੱਥੇ ਦਿਆਂ ਨੇ ਸਿਰ ਦਿੱਤੇ, ਇੱਥੇ ਦਿਆਂ ਨੇ ਮੁਸਲਮਾਨ ਰਾਜ ਜਿਹੜਾ ਖਤਮ ਕੀਤਾ। ਉਹ ਜੇ ਖੋਟੇ ਸਿੱਕੇ ਆ ਗਏ ਇਹਨਾਂ ਨੂੰ ਪਰੇ ਸੁੱਟ ਦਿਆਂਗੇ ਚੱਕ ਕੇ, ਥੋੜ੍ਹੇ ਹੀ ਨੇ ਇਹ। ਜੇ ਖੋਟ ਆ ਵੀ ਗਈ ਚੁੱਕ ਕੇ ਬਾਹਰ ਮਾਰਾਂਗੇ ਇਹਨਾਂ ਨੂੰ। ਉਹ ਕੰਕਰੀਆਂ ਵੀ ਤਾਂ ਰਲ ਜਾਂਦੀਆਂ ਹੁੰਦੀਆਂ, ਚੌਲਾਂ 'ਚ ਰਲਾ ਦਿੰਦੇ ਨੇ ਜਾਂ ਰਿੰਨੀ ਦਾ, ਫਿਰ ਕੰਕਰੀਆਂ ਬਾਹਰ ਸੁੱਟ ਦਿੰਦੀਆਂ ਨੇ। ਦਾਲ 'ਚ ਵੀ ਕੰਕਰੀਆਂ ਪੈਦਾ ਹੋ ਜਾਂਦੀਆਂ, ਆਪੇ ਜਦ ਦਾਲ ਰਿੱਝ ਜਾਂਦੀ ਹੈ ਕੰਕਰੀਆਂ ਥੱਲੇ ਹੋ ਜਾਂਦੀਆਂ ਨੇ। ਉੱਤੋਂ ਉੱਤੋਂ ਤੁਸੀਂ ਦਾਲ ਖਾਈ ਜਾਓ, ਕੰਕਰੀ ਵਿੱਚ ਨਹੀਂ ਆਉਂਦੀ, ਉਹਦਾ ਜਦ ਖਾਓ ਜਾਂ ਥੱਲੇ ਮਾਰੋਗੇ ਬੁਰਕੀ, ਥੱਲੇ ਤੇ ਅਸੀਂ ਕੀ ਲੈਣਾ। ਇਹਦੇ ਨਾਲ ਜੇ ਥੋੜ੍ਹੇ ਬਹੁਤੇ ਦਾਣੇ ਰਹਿ ਜਾਣਗੇ ਜੁੜੇ ਹੋਏ ਇਹਨਾਂ ਕੰਕਰੀਆਂ ਦੇ ਨਾਲ ਰਹਿ ਜਾਣ, ਉਹ ਇਹਨਾਂ ਦੇ ਨਾਲ ਜੁੜੇ ਹੋਏ ਜਿਹੜੇ ਇਹਨਾਂ ਦੇ ਚੇਲੇ ਨੇ,
ਅਕਾਲੀਆਂ
ਜਿੰਦਾਬਾਦ ਮੁਰਦਾਬਾਦ ਅਕਾਲੀਆਂ ਦੇ, ਜਿਹੜੇ ਇਹਨਾਂ ਦੇ ਨਾਲ ਜੁੜੇ ਹੋਏ ਨੇ ਨੇੜੇ ਇਹਨਾਂ ਕੋਲ ਰਹਿਣ ਵਾਲੇ ਰਹਿ ਜਾਣ ਕੰਕਰੀਆਂ ਦੇ ਨਾਲ, ਸਾਨੂੰ ਕੀ ਫਰਕ ਪੈਂਦਾ। ਉੱਤੋਂ ਉੱਤੋਂ ਦਾਲ ਸਾਰੀ ਹੋ ਜਾਣੀ ਹੈ, ਸੰਗਤ ਤਾਂ ਸਾਰੀ ਹੋ ਆ ਜਾਣੀ ਹੈ, ਇਹਨਾਂ ਨਾਲ ਕੁਝ ਨਹੀਂ ਰਹਿਣਾ ਹੈਗਾ। ਇਹ ਤਾਂ ਹੁਣੇ ਫਿਕਰ ਪਈ ਪਿਆ ਫਿਰਦਾ ਇਹਨਾਂ ਨੂੰ। ਇੱਕ ਦੂਏ ਦੇ ਮੂਹਰੇ ਤਾਂ ਸੁਨੇਹੇ ਆਉਂਦੇ ਨੇ ਵੀ ਅਸੀਂ ਰਲਣ ਨੂੰ ਤਿਆਰ ਹਾਂ, ਅਸੀਂ ਕਰਨ ਨੂੰ ਤਿਆਰ ਹਾਂ, ਆਵੇ ਰਲੀ ਜਾਂਦੇ ਨੇ। ਉਹ ਢੱਡਰੀਆਂ ਵਾਲਾ ਹਥਿਆਰ ਸੁੱਟ ਗਿਆ, ਸਾਰੇ ਸੰਤ ਤਿਆਰ ਨੇ ਵੀ ਹੁਣ ਕਰੀਏ ਤਾਂ ਕੀ ਕਰੀਏ। ਮਿਸ਼ਨਰੀ ਅੱਡ ਤਿਆਰ ਨੇ ਵਿਚਾਰੇ, ਰਾਏ ਕੋਈ ਨਹੀਂ ਇਹ ਹੈ ਇਹਨਾਂ ਕੋਲ। ਸਰਬ ਸੋੁਇਨ ਕੀ ਲੰਕਾ ਹੋਤੀ ਰਾਵਣ ਸੇ ਅਧਿਕਾਈ।
ਰਾਵਣ ਸੇ ਅਧਿਕਾਈ। ਕਹਾਂ ਭਇਓ ਦਰ ਬਾਂਧੇ ਹੱਥ, ਕਹਾ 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 ਭਇਓ
ਕਹਾ ਪਿਓ, ਕਹਾ ਨਹੀਂ ਹੁੰਦਾ ਲਫ਼ਜ਼, ਕਹਾ ਕੀ ਹੋ ਗਿਆ, ਕੀ ਹੋ ਗਿਆ। ਦਰ ਬਾਂਧੇ ਹਾਥੀ, ਜੇ ਬੜਾ ਰਾਜਾ ਹੋ, ਹਾਥੀ ਉਹਦੇ ਦਰਵਾਜ਼ੇ ਤੇ ਬੰਨੇ ਹੋਏ ਨੇ।
ਖਿਨ ਮੈਂ ਭਈ ਪਰਾਈ।
ਖਿਲਵੇਂ ਭਈ ਪਰਾਈ। ਬਸ ਕਿੰਨਾ ਚਿਰ ਉਹ ਰਾਜਾ ਰਿਹਾ, ਇੱਕ ਛਿਣ ਛਿਣ ਲੱਗਿਆ, ਰਾਵਣ ਮਰਿਆ, ਲੰਕਾ ਪਰਾਈ, ਸਭ ਕੁਝ ਹੈ, ਹਾਥੀ ਵੀ ਪਰਾਏ। ਉਹ ਤਾਂ ਮਰਦੀ ਸਾਰੇ ਪਰਾਈ ਹੋ ਜਾਂਦੀ ਹੈ। ਆ ਜਿਹੜੇ ਮੰਦਰ ਛਾਏ ਹੋਏ ਨੇ, ਇਹ ਜਿਹੜੇ ਡੂੰਘੇ ਕਰਕੇ ਨਹੀਂ, ਇਹ ਕਿਹਦੀ ਰਹਿ ਜੂ? ਇਹ ਕਿਹਨੂੰ ਭਈ ਪਰਾਈ ਹੋ ਜਾਣੀ ਹੈ।
ਜਿਹਨੇ ਵੀ ਗੁਰਦੁਆਰੇ ਆ ਹਾਲ ਬੜੇ ਬੜੇ ਬਣਾਏ ਨੇ ਬਣਾਏ ਨੇ ਤੁਹਾਨੂੰ ਨਹੀਂ ਕਿਸੇ ਨੇ ਵੜਨ ਦੇਣਾ। ਇੱਥੇ ਤਾਂ ਕਥਾ ਗੁਰੂ ਦੀ ਹੋਣੀ ਹੈ, ਬੜੇ ਬੜੇ ਹਾਲਾਂ 'ਚ ਸੰਗਤ ਭਰ ਜਿਆ ਕਰਨੀ ਹੈ। ਤੁਹਾਤੇ ਤੱਕ ਤੁਹਾਤੇ ਤਾਂ ਇੱਟਾਂ ਵੱਟੇ ਲਵਾ ਕੇ ਕੰਮ ਕਰਾਇਆ ਮਜ਼ਦੂਰੀ, ਤੁਹਾਨੂੰ ਤਾਂ ਕਹਿੰਦੇ ਵੜਨ ਨਹੀਂ ਦੇਣਾ ਇੱਥੇ। ਤੁਸੀਂ ਤਾਂ ਭਾਂਡੇ ਮਾਂਜ ਲਿਆ ਕਰਿਓ ਪਰੇ ਬਹਿ ਕੇ। ਜੇ ਤੁਸੀਂ ਹਾਲ ਬਣਾ ਲਏ, ਸੰਗਤ ਦੇ ਹੀ ਨੇ ਹਾਲ, ਪੈਸਾ ਤਾਂ ਉਹਨਾਂ ਦੇ ਲੱਗਿਆ। ਉਹ ਤੁਸੀਂ ਇੱਟਾਂ ਵੱਟੇ ਲਾ ਲਏ, ਜਿਹੜਾ ਕੋਈ ਤੁਸੀਂ ਖਾ ਲਿਆ, ਖੀਰ ਖੂਰ ਖਾ ਲਈ, ਤੁਰਦੇ ਫਿਰਦੇ ਨੇ, ਉਹੀ ਉਹੀ ਪੱਲੇ ਰਹਿ ਜਾਣੀ ਹੈ ਤੁਹਾਡੇ। ਬਾਕੀ ਸੰਗਤ ਨੇ ਬੈਠਣਾ, ਗੱਲ ਗੁਰੂ ਦੀ ਚੱਲੂਗੀ ਇੱਥੇ, ਤੁਹਾਡੇ ਵਾਲੀ ਨਹੀਂ ਚੱਲਣੀ। ਤੁਹਾਡੇ ਵਾਲੀ ਤਾਂ ਹਾਲ ਬਣਦੀ ਸਾਰੇ ਗੱਲ ਠੱਪ ਹੋ ਗਈ। ਕਦੇ ਤੁਸੀਂ ਹਾਲ ਭਰ ਕੇ ਦੂਈ ਕਥਾ ਕੀਤੀ ਹੈ ਭਰਮ ਗਿਆਨ ਦੀ, ਤੁਹਾਡਾ ਤਾਂ ਹਾਲ ਹੀ ਨਹੀਂ ਕਦੇ ਭਰਦਾ ਭਰਮ ਗਿਆਨ ਖਾਤਰ। ਤੁਹਾਡਾ ਹਾਲ ਜਾਂ ਭਰਦਾ ਜਾਂ ਤੁਸੀਂ ਉਹ ਕਰਨਾ ਹੋਵੇ ਰਾਜ ਕਰੇਗਾ ਖਾਲਸਾ, ਫੇਰ ਭਰ ਜਾਂਦਾ। ਸਿਆਸੀ ਕਾਨਫਰੰਸ ਕਰੋ ਫਿਰ ਤਾਂ ਹਾਲ ਜਾਊਗਾ ਭਰ, ਜੇ ਤੁਸੀਂ ਧਰਮ ਕਰੋ ਫਿਰ ਨਹੀਂ ਭਰਦਾ ਤੁਹਾਡਾ ਹਾਲ। ਸੱਚ ਦੀ ਗੱਲ ਕਰਿਓ, ਦੇਖੋ ਹਾਲ ਕਿਆ ਹਾਲ ਛੋਟੇ ਪੈ ਜਾਣੇ ਨੇ, ਇਹ ਇਹ ਹਾਲ ਵੀ ਛੋਟੇ ਪੈ ਜਾਣਗੇ। ਹਾਂਜੀ।
ਦੁਰਬਾਸਾ ਸਿਉ ਕਰਤ ਠਗਉਰੀ ਜਾਦਵ ਏ ਫਲ ਪਾਏ।
ਦੁਰਵਾਸਾ ਜੋ ਕਰਤ ਠਗੌਰੀ ਜਦ ਬੇ ਫਲ ਪਾਏ। ਦੁਰਵਾਸਾ ਨਾ ਕਹਿੰਦੇ ਇੱਕ ਠੱਗੀ ਕੀਤੀ। ਠੱਗੀ ਕੀ, ਉਹ ਮੁੰਡੇ ਇਕੱਠੇ ਹੋ ਕੇ ਦੁਰਵਾਸਾ ਦੀ ਵੀ ਕਹਾਣੀ ਕਹਾਣੀਆਂ ਲੈ ਰਿਹਾ, ਟਿੱਪਣੀਆਂ ਕਰ ਰਿਹਾ ਨਾਮਦੇਵ।
ਚੋਟੀ ਤੇ ਲੈ
ਰਾਮਚੰਦਰ ਵੇਲੇ ਦੀ ਕਰਤੀ, ਰਾਵਣ ਦੀ ਜਾਂ ਰਾਮਚੰਦਰ ਦੀ ਗੱਲ ਕਰਤੀ,
ਮਾਰਕੰਡੇ ਦੀ।
ਮਾਰਕੰਡੇ ਦੀ ਕਰਤੀ।
ਮਾਰਕੰਡੇ ਦੀ ਗੱਲ ਉਹ ਤੋਂ ਪਹਿਲਾਂ ਦੀ ਕਰਤੀ। ਫਿਰ ਉਹ ਤੋਂ ਬਾਅਦ ਤ੍ਰੇਤੇ ਦੇ ਵਿੱਚ ਰਾਮਚੰਦਰ ਆਇਆ, ਉਹ ਤੋਂ ਬਾਅਦ ਦੁਆਪਰ ਕ੍ਰਿਸ਼ਨ ਆਇਆ, ਨੰਬਰਵਾਰ ਗੱਲ ਕਰ ਰਿਹਾ। ਫਿਰ ਕ੍ਰਿਸ਼ਨ ਦੀ ਗੱਲ ਚੱਕ ਲਈ। ਹੁਣ ਉਹ ਇੱਕ ਸ਼ਬਦ 'ਚ ਸਾਰੇ ਹੀ ਇਹਨਾਂ ਦੇ ਇੱਕੋ ਲਾਈਨ 'ਚ, ਇੱਕ ਇੱਕ ਲਾਈਨ 'ਚ ਸਾਰੇ ਹੀ ਥਪੜਾਤੇ, ਇੱਕ ਇੱਕ ਪੰਕਤੀ 'ਚ ਥਪੜਾ ਕੇ ਰੱਖਤੇ ਇਹਨਾਂ ਦੇ ਸਾਰੇ ਗ੍ਰੰਥ। ਦੁਰਵਾਸਾ ਸਿਓ ਕਰਤ ਠਗੌਰੀ। ਜੇ ਦੁਰਵਾਸਾ ਰਿਸ਼ੀ ਸੀ ਕੋਈ, ਉਹਨੂੰ ਦੁਰਵਾਸਾ ਕਾਹਤੇ ਕਹਿੰਦੇ ਸੀ? ਓਏ ਉਹ ਵੀ ਆਹ ਦੂਆ ਹੀ ਸੀ, ਉਹ ਉਹ ਵੀ ਰਾਵਣ ਦਾ ਹੀ ਨਾਲ ਦਾ ਵੇਦ ਵੇਦਾਂ ਦਾ ਗਿਆਤਾ ਸੀ, ਉਹਨੂੰ ਦੁਰਵਾਸਾ ਕਹਿੰਦਾ ਵੀ ਇਹਦੀ ਭਾਸ਼ਾ ਚੰਗੀ ਨਹੀਂ। ਆ ਬੋਲਦਾ ਸੀ ਨਾ ਜਿਵੇਂ ਰਾਮਦੇਵ ਬੋਲਦਾ, ਇਹ ਚੰਗੀ ਭਾਸ਼ਾ, ਇਹ ਦੁਰਵਾਸਾ ਹੀ ਹੈ।
ਦੁਰਭਾਸ਼ਾ
ਨਾਮਦੇਵ ਜੋ ਬੋਲਦਾ ਹੈ ਉਹਨਾਂ ਦੇ ਗਹਿਰੀ ਕਰਕੇ ਨੀਮ ਖੁਦਾਈ ਉੱਪਰ ਮੰਡਜ ਛਾਏ, ਇਹ ਦੁਰਵਾਸਾ ਕਹਿੰਦੇ ਨੇ, ਇਸੇ ਗੱਲ ਨੂੰ ਦੁਰਵਾਸਾ ਕਹਿੰਦੇ ਨੇ। ਉਹ ਗੁਰਮਤਿ ਨੂੰ ਦੁਰਭਾਸ਼ਾ ਕਹਿੰਦੇ ਨੇ। ਉਹ ਕ੍ਰਿਸ਼ਨ ਉਹਦਾ ਚੇਲਾ ਦੁਰਵਾਸਾ ਦਾ। ਕ੍ਰਿਸ਼ਨ ਨੇ ਗੀਤਾ ਲਿਖੀ ਹੈ, ਪੁੰਨ ਪਾਪ ਨੂੰ ਨਹੀਂ ਮੰਨਦਾ। ਪੁੰਨ ਪਾਪ ਨੂੰ ਜਿਹੜਾ ਨਹੀਂ ਮੰਨਦਾ ਉਹ ਦੁਰਵਾਸਾ ਹੀ ਹੈ।
ਉਹ ਨਹੀਂ ਭਾਸ਼ਾ ਚੰਗੀ ਇਹਨਾਂ ਵਾਸਤੇ, ਇਹਨਾਂ ਦੇ ਉਲਟ ਭਾਸ਼ਾ ਉਹ। ਪੁੰਨ ਪਾਪ ਮੰਨਣ ਵਾਲਿਆਂ ਦੇ ਉਲਟ ਜਿਹੜੀ ਭਾਸ਼ਾ ਹੈ, ਗੱਲ ਹੈ, ਉਹਨਾਂ ਵਾਸਤੇ ਦੁਰਭਾਸ਼ਾ ਹੈ। ਉਹ ਦੁਰਵਾਸ਼ਾ ਰਿਸ਼ੀ ਹੈ ਜਿਹੜਾ ਬੋਲਦਾ, ਭਗਤ ਸਾਰੇ ਹੀ ਦੁਰਵਾਸ਼ਾ ਨੇ ਉਹਨਾਂ ਵਾਸਤੇ। ਉਹ ਤਾਂ ਹੀ ਤਾਂ ਇਹਨੂੰ ਕਬੀਰ ਨੂੰ ਕਹਿੰਦੇ ਬੌਰਾਨਾ ਬੌਲਾ, ਤਾਂ ਹੀ ਤਾਂ ਨਾਨਕ ਨੇ ਕੁਰਾਹੀਆ। ਉਹ ਕੁਰਾਹੀਆ ਕਾਹਦੇ ਕਹਿੰਦੇ ਸੀ? ਉਹ ਤਾਂ ਹੀ ਇਹ ਦੁਰਵਾਸਾ ਹੀ ਨੇ ਸਾਰੇ ਇਹਨਾਂ ਵਾਸਤੇ। ਆ ਠਗੌਰੀ ਲਿਖਿਆ, ਦੁਰਵਾਸਾ ਸੋ ਕਰਤ ਠਗੌਰੀ ਜਾਦਵ ਇਹ ਫਲ ਪਾਇਓ। ਜਾਦਵਾ ਨੂੰ ਕੀ ਫਲ ਮਿਲਿਆ ਬਈ? ਜੇ ਉਹਨਾਂ ਨੇ ਜਾ ਕੇ ਦੁਰਵਾਸਾ ਰਿਸ਼ੀ ਨੂੰ, ਦੁਰਵਾਸਾ ਰਿਸ਼ੀ ਦੇ ਖਿਲਾਫ ਪੰਡਤ ਨੇ ਚੱਕੇ ਤੇ ਜਵਾਕ, ਪੰਡਤ ਨੇ ਉਹ ਜਵਾਕ ਤੇ ਜਵਾਕਾਂ ਨੇ ਗੱਲ ਕਰਤੀ ਤੇ ਫਲ ਕੀ ਮਿਲਿਆ? ਸਾਰੇ ਯਾਦਵ ਬੰਸ ਦਾ ਹੀ ਨਾਸ ਹੋ ਗਿਆ। ਕਹਿੰਦੇ ਤੁਸੀਂ ਉਹ ਲਿਖਿਆ ਹੋਇਆ ਨਾ ਹੋਇਆ ਆਪਾਂ ਨੇ ਕੀ ਲੈਣਾ, ਲਿਖਿਆ ਹੋਇਆ ਉਹਨਾਂ ਨੇ। ਦੁਰਵਾਸਾ ਸਿਉ ਕਰਤ ਠਗੌਰੀ ਜਾਦਵ ਇਹ ਫਲ ਪਾਇਓ। ਜੇ ਚਲੋ ਜਵਾਕਾਂ ਨੇ ਕਹਿ ਵੀ ਦਿੱਤਾ ਸੀ ਇਹ, ਤੇ ਦੁਰਵਾਸਾ ਨੂੰ ਤਾਂ ਐਡਾ ਬੜਾ ਸਰਾਪ ਨਹੀਂ ਸੀ ਦੇਣਾ ਚਾਹੀਦਾ। ਸਰਾਪ ਤਾਂ ਲੱਗਾ ਕ੍ਰਿਸ਼ਨ ਨੂੰ, ਉਹਦੇ ਚੇਲੇ ਨੂੰ। ਗੱਲ ਗਲਤੀ ਜਵਾਕਾਂ ਦੀ ਹੈ, ਜਵਾਕ ਤਾਂ ਮਰੇ ਨਹੀਂ, ਮਰੇ ਤਾਂ ਸਿਆਣੇ ਨੇ ਸਾਰੇ ਉੱਥੇ। ਜਵਾਕ ਤਾਂ ਮਰੇ ਨਹੀਂ ਹੈ, ਸਜ਼ਾ ਕਿਸੇ ਨੂੰ ਮਿਲਦੀ ਹੈ, ਗਲਤੀ ਕਿਸੇ ਦੀ ਹੈ। ਕਿੱਥੇ ਦੇ ਗ੍ਰੰਥ ਨੇ ਲਿਖੇ, ਕਿਹਨੇ ਲਿਖੇ ਨੇ ਗ੍ਰੰਥ ਇਹ? ਇਹ ਕਹਿ ਰਿਹਾ ਤੁਹਾਨੂੰ ਨਹੀਂ ਪਤਾ ਗੱਲਾਂ ਕੀ ਨੇ ਇਹ। ਬਈ ਵੱਡੇ ਵੱਡੇ ਆਦਮੀ ਲੜਕੇ ਮਰੇ ਨੇ ਉੱਥੇ। ਇਹ ਕਹਿੰਦੇ ਨੇ ਜਾ ਗਏ ਨੇ ਨਾ ਉੱਥੇ ਜਾ ਕੇ ਲੜ ਪਏ ਸ਼ਰਾਬ ਪੀ ਕੇ, ਕਿਤੇ ਕੋਈ ਪੁਰਬ ਸੀ ਆ ਛਠੇ ਸੀ, ਪਤਾ ਨਹੀਂ ਜਿਹੜੀ ਆ ਚੱਲਦੀ ਹੈ ਹੁਣ ਆ ਛਠ ਛਠ ਪੂਜਾ ਤੇ ਉਹਦੇ ਜਾ ਕੇ ਉਹ ਇੱਕ ਉਹਦੇ ਬੰਨਿਆ ਹੋਇਆ ਸੀ, ਕਹਿੰਦੇ ਬਾਟਾ ਬੰਨਤਾ ਲੋਹੇ ਦਾ ਮੁੰਡੇ ਦੇ, ਉਹਨੂੰ ਦਰਵਾਜ਼ਾ ਕੋਲ ਲੈ ਗਏ ਪੇੜ ਤੇ, ਦੱਸਿਆ ਤੇ ਕੀ ਜਵਾਕ ਹੋਊ, ਕੱਪੜੇ ਪਾਤੇ ਕੁੜੀਆਂ ਵਾਲੇ, ਆਹ ਮਖੌਲ ਕਰਤਾ ਦਰਵਾਸਾ ਨੂੰ।
ਛਠੋ ਛਠ ਪੂਜਾ, ਛਠ ਪੂਜਾ
ਉਹ ਕਹਿੰਦਾ ਇਹਦੇ ਉਹ ਜੰਮੂਗਾ ਜਿਹੜਾ ਤੁਹਾਡੇ ਕੁਲ ਦਾ ਨਾਸ ਕਰੂਗਾ, ਤੇ ਜੰਮਿਆ ਤਾਂ ਰਹੀ ਨਹੀਂ ਉਹਦੇ। ਉਹਨਾਂ ਨੇ ਜਾ ਕੇ ਦੱਸਤਾ, ਦਰਵਾਸਾ ਨੇ ਆ ਕਹਿਤਾ, ਉਹ ਕਹਿੰਦਾ ਇਹਨੂੰ ਬਾਟੇ ਨੂੰ ਖਤਮ ਕਰ ਦਿਓ, ਇਹ ਮਰੂਗਾ। ਕਹਿੰਦੇ ਉਹਨੂੰ ਜਿਉਂ ਰੇਤਣ ਲੱਗੇ ਰੇਤਣ ਲੱਗੇ ਰੇਤ ਰੇਤ ਕੇ ਸਾਰਾ ਉਹਦਾ ਜਿਹੜਾ ਸੀ ਨਾ ਜਮਨਾ 'ਚ ਪਾਣੀ 'ਚ ਬਹਾਤਾ। ਲੈ ਦੱਸ, ਇੱਦਾਂ ਹੋ ਹੀ ਨਹੀਂ ਸਕਦਾ। ਜੇ ਬਹਾ ਵੀ ਦਿੱਤਾ ਉਹਦੇ ਖੰਡੇ ਕਿਵੇਂ ਬਣ ਗਏ? ਜਾਣੀ ਝੂਠ ਦੀ ਹੱਦ ਤੱਕ ਜਾਂਦੇ ਨੇ। ਉਹ ਝੂਠ ਬੋਲ ਦਿੰਦੇ ਜਿਹੜਾ ਮੰਨਣ ਵਾਲਾ ਹੀ ਨਹੀਂ। ਕਹਿੰਦੇ ਦੱਬ ਦੇ ਵਿੱਚ ਜੜਾਂ 'ਚ ਦੱਬ ਦੇ ਫਸ ਗਿਆ। ਜਦ ਉਹ ਲੜਨ ਲੱਗੇ ਉੱਥੇ ਜਾ ਕੇ, ਇੱਕ ਹਥਿਆਰ ਤਾਂ ਹੈ ਨਹੀਂ ਸੀ, ਇੱਕ ਦੂਏ ਦੇ ਦੱਬ ਪੱਟ ਪੱਟ ਕੇ ਮਾਰਨ ਲੱਗ ਗਏ, ਦੱਬ ਦੇ ਖੰਡੇ ਬਣ ਗਏ, ਉਹਦੇ ਨਾਲ ਮਰ ਗਏ। ਲੈ ਦੱਸ, ਆਹ ਝੂਠ ਬਣਾਤਾ।
ਰੱਬ ਨੇ ਕੁਲ ਦਾ ਨਾਸ ਕਰਤਾ।
ਹਾਂ, ਆਹ ਕਹਾਣੀ ਹੈ।
ਇਹਨਾਂ ਨੇ ਸਾਖੀਆਂ ਬਹੁਤ ਸਿਰ ਪੈਰ ਤੇ ਬਿਨਾਂ ਹੀ ਲਿਖੀਆਂ ਹੋਈਆਂ। ਇੰਨਾ ਝੂਠ ਵੀ ਲੋਕ ਮੰਨੀ ਗਏ ਨੇ, ਜਿਹੜੇ ਇਹੋ ਜਿਹਾ ਝੂਠ ਅੱਜ ਤੱਕ ਮੰਨੀ ਗਏ ਨੇ, ਹੁਣ ਵੀ ਮੰਨੀ ਜਾਂਦੇ ਨੇ। ਉਹਨਾਂ ਨੇ ਗੁਲਾਮ ਹੀ ਹੋਣਾ ਸੀ, ਹੋਰ ਕੀ ਕਰਨਾ ਸੀ। ਮੁਸਲਮਾਨਾਂ ਨੇ ਤਾਂ ਹੀ ਗੁਲਾਮੀ ਕਰ ਲਈ, ਬੁੱਧੀ ਹੈ ਨਹੀਂ। ਬੁੱਧੀਹੀਨ ਆਦਮੀ ਜੇ ਰਾਜ ਹੋ ਜਾਵੇ ਤਾਂ ਰੱਖ ਨਹੀਂ ਸਕਦਾ, ਜੇ ਰਾਜ ਵੀ ਮਿਲ ਜਾਵੇ ਉਹਨੂੰ ਉਹ ਰੱਖ ਨਹੀਂ ਸਕਦਾ। ਬੁੱਧੀਹੀਨ ਹੈ ਜਿਹੜਾ, ਪੈਸਾ ਮਿਲ ਜਾ ਨਹੀਂ ਰੱਖ ਸਕਦਾ, ਪੈਸਾ ਰਾਜ ਹੀ ਹੁੰਦਾ, ਨਾ ਪੈਸਾ ਰੱਖ ਸਕੇ ਨਾ ਰਾਜ ਰੱਖ ਸਕੇ। ਬੁੱਧੀਮਾਨ ਆਦਮੀ ਗਰੀਬ ਤੇ ਰਾਜਾ ਬਣ ਜਾਂਦਾ, ਬੁੱਧੀਹੀਨ ਬਾਣੀ ਰਾਜੇ ਤੋਂ ਰੰਕ ਬਣ ਜਾਂਦਾ। ਖਾਲਸਾ ਮੇਰੋ ਬੁੱਧ ਔਰ ਗਿਆਨ, ਬੁੱਧ ਔਰ ਗਿਆਨ ਸੀ ਤਾਂ ਮੁਸਲਮਾਨਾਂ ਦੇ ਉੱਤੇ ਰਾਜ ਕਰ ਲਏ। ਮੁਸਲਮਾਨ ਨੂੰ ਕਾਣਾ ਲਿਖਿਆ, ਹਿੰਦੂ ਨੂੰ ਅੰਨ੍ਹਾ ਲਿਖਿਆ। ਬੁੱਧੀਹੀਨ, ਅੰਨੇ ਦਾ ਮਤਲਬ ਹੈ ਨਹੀਂ ਵੀ ਅੱਖਾਂ ਨਹੀਂ ਹੈ, ਬੁੱਧੀਹੀਨ। ਇਹੀ ਕਹਿ ਰਿਹਾ ਨਾਮਦੇਵ, ਆਹ ਨਾਮਦੇਵ ਕਹਿ ਰਿਹਾ ਹਿੰਦੂ ਅੰਨਾ ਤੁਰਕੂ ਕਾਣਾ, ਇਹੀ ਤਾਂ ਕਹਿ ਰਿਹਾ, ਹੋਰ ਕੌਣ ਕਹਿ ਰਿਹਾ? ਗੁਰੂ ਨਹੀਂ ਕੋਈ ਕਹਿ ਰਿਹਾ ਇਹ ਗੱਲ, ਗੁਰੂ ਨੇ ਕਿਸੇ ਨੇ ਇਹ ਗੱਲ ਨਹੀਂ ਕਹੀ, ਆਹ ਕਹਿ ਰਿਹਾ ਨਾਮਦੇਵ, ਹਿੰਦੂ ਅੰਨਾ ਤੁਰਕੂ ਕਾਣਾ।
ਨਾਮਦੇਵ।
ਕਹਿੰਦਾ ਨਾ ਹੋਰ ਕੀ ਕਰਦਾ, ਸਾਬਤ ਕਰਦਾ ਵੀ ਹਿੰਦੂ ਅੰਨਾ, ਸਾਬਤ ਕਰਕੇ ਕਿਹਾ ਉਹਨੇ। ਹਿੰਦੂ ਪੂਜੇ ਦੇਵਰਾ, ਮੁਸਲਮਾਨ ਮਸੀਤ, ਨਾਮੇ ਸੋਈ ਸੇਵਿਆ ਨਾ ਦੇਵਰਾ ਨਾ ਮਸੀਤ, ਐਂ ਕਹਿ ਰਿਹਾ ਹੈ। ਨਾ ਦੇਵਰਾ ਨਾ ਤਾਂ ਡੂੰਘੀ ਕਰਕੇ ਨੀਮ ਖੁਦਾਈ ਹੈ, ਉੱਪਰ ਮੰਡਪ ਛਾਏ ਨੇ, ਨਾ ਮਸੀਤ ਹੈ, ਦੋਏ ਨਹੀਂ ਸੇਵੇ। ਐਸੇ ਸ਼ਬਦ ਦਾ ਬੇਸ ਹੈ ਉੱਥੇ ਚੱਕ ਕੇ ਸਾਰੀ ਬਹਿਸ ਕਰਕੇ ਆਖਰ ਰਿਜ਼ਲਟ ਦਿੱਤਾ ਹਿੰਦੂ ਉਹਨਾਂ ਤੁਰਕੂ ਕਾਣਾ, ਇਸ ਨਾਮਦੇਵ ਦਾ ਹੀ ਦਿੱਤਾ ਹੋਇਆ। ਤੁਸੀਂ ਕਹਿੰਦੇ ਹੋ ਮੰਦਰ 'ਚ ਗਿਆ, ਉਹ ਉਹ ਮੰਦਰ ਤੇ ਕਹਿੰਦਾ ਨਾਮੇ ਸੋਈ ਸੇਵਿਆ ਨਾ ਦੇਵਰਾ ਨਾ ਮਸੀਤ, ਉਹਦਾ ਦੇਵਰਾ 'ਚ ਵੜਦਾ ਹੀ ਨਹੀਂ ਜਾ ਕੇ।
ਨਾਮਦੇਵ ਦਾ ਮੰਦਿਰ ਬਣਾਤਾ, ਮੂਰਤੀ ਬਣਾ।
ਨਾਮਦੇਵ ਦਾ ਹੀ ਮੰਦਰ ਬਣਾਤਾ, ਉਹ ਮੰਦਰ 'ਚ ਕਿਵੇਂ ਵੜ ਜਾਂਦਾ? ਉਹ ਤਾਂ ਮੰਦਰ ਦੇ ਖਿਲਾਫ ਹੈ। ਨੈਟਵਰਕ ਹੈ ਇਹਨਾਂ ਦਾ, ਚੋਰ ਹਰਾਮਖੋਰਾਂ ਦਾ ਨੈਟਵਰਕ ਹੈ, ਦੁਨੀਆ ਨੂੰ ਸੱਚ ਬਣਾਤਾ। ਨਾਮਦੇਵ ਦਾ ਮੰਦਰ ਬਣਿਆ ਹੈ, ਮੂਰਤੀ ਬਣੀ ਹੋਈ ਹੈ। ਇਹ ਹੈ ਨੈਟਵਰਕ ਦੀ ਕਰਾਮਾਤ। ਹੁਣ ਟੁੱਟੂਗਾ, ਖੁਦਾ ਖੁਦਾ ਕਰਕੇ ਟੁੱਟੂਗਾ। ਜਦ ਕੁਫਰ ਟੁੱਟਦਾ ਫਿਰ ਖੁਦਾ ਖੁਦਾ ਹੁੰਦੀ ਹੈ। ਇਹ ਤਾਂ ਮੱਕੇ 'ਚ ਵੀ ਕੁਫਰ ਤੇ ਇੱਥੇ ਹਰਿਮੰਦਰ ਸਾਹਿਬ 'ਚ ਵੀ ਕੁਫਰ। ਕੁਫਰ ਤਾਂ ਚੱਲਦਾ ਹੀ, ਕੁਫਰ ਦੀ ਕਿਤੇ ਜੜ ਹੋਵੇ ਉੱਥੇ ਹੀ ਚੱਲੂ। ਜਿੱਥੇ ਧਰਮ ਦੀ ਜੜ ਹੈ ਉੱਥੇ ਹੀ ਕੁਫਰ ਦਾ ਪਾਣੀ ਦੇਣ ਲੱਗ ਜਾਂਦੇ ਨੇ। ਉਹੋ ਜਿਹਾ ਹੀ ਫਲ ਲੱਗਦਾ ਜਿਹੋ ਜਿਹਾ ਪ੍ਰਚਾਰ ਹੋਊ।
ਉਹ ਤਾਂ ਕਹਿ ਰਿਹਾ ਹਿੰਦੂ ਅੰਨ੍ਹਾ ਤੁਰਕੂ ਕਾਣਾ, ਦੋਹਾਂ ਤੋਂ ਗਿਆਨੀ ਸਿਆਣਾ, ਗਿਆਨਵਾਨ ਸਿਆਣਾ। ਜੋ ਵੇਦ ਦਾ ਗਿਆਤਾ ਹੈ, ਵੇਦ ਲੈ ਲੂਗਾ, ਵੇਦ ਵਿੱਚ ਗਿਆਨ ਹੈ, ਉਹ ਸਿਆਣਾ ਦੋਹਾਂ ਨੂੰ। ਵੇਦ ਛੱਡਤੇ ਸਿਮਰਤ ਸ਼ਾਸਤਰ ਲੈ ਲਏ, ਹੋਣਾ ਤਾਂ ਮੂਰਖ ਸੀ। ਇਹ ਕਾਰਨ ਸੀ ਕਿ ਕਾਣਿਆਂ ਨੇ ਇਹਨਾਂ ਤੇ ਰਾਜ ਕਰ ਲਿਆ। ਮੁਸਲਮਾਨਾਂ ਦਾ ਧਰਮ ਨਵਾਂ ਸੀ, ਇਹਨਾਂ ਨੇ ਆਪਣਾ ਇਹਨਾਂ ਨੇ ਵੇਦ ਛੱਡਤਾ, ਉਹਨਾਂ ਕੋਲ ਅੱਧਾ ਵੇਦ ਹੈ, ਅੱਧਾ ਵੇਦ ਵਾਲਾ ਗਿਆਨ ਹੈ, ਅੱਧਾ ਉਹ ਵੀ ਛੱਡੀ ਫਿਰਦੇ ਨੇ। ਉਹ ਮੂਰਤੀ ਨੂੰ ਨਹੀਂ ਮੰਨਦੇ ਮੁਸਲਮਾਨ, ਵਿਅਕਤੀ ਨੂੰ ਨਹੀਂ ਮੰਨਦੇ, ਕੋਈ ਵਿਅਕਤੀ ਦੀ ਫੋਟੋ ਨਹੀਂ ਉਹਨਾਂ ਕੋਲ। ਲਿਖੀ ਉਹ ਕੁਰਾਨ ਜਿਹਨੇ ਮਰਜ਼ੀ, ਉਹਨੂੰ ਉਹਨਾਂ ਨੂੰ ਨਹੀਂ ਪਰਵਾਹ ਉਹਦੀ। ਉਹ ਕਿਸੇ ਕਿਸੇ ਮੜੀ ਨੂੰ ਨਹੀਂ ਮੰਨਦੇ, ਜਿਹੜੇ ਮੰਨਦੇ ਨੇ ਉਹਨਾਂ ਨੂੰ ਗਾਲਾਂ ਵੀ ਕੱਢਦੇ ਨੇ, ਉਹ ਉਹਨਾਂ ਦੀਆਂ ਵੀ ਕਬਰਾਂ ਨੂੰ ਪੂਜਦੇ ਨੇ, ਉਹ ਨਹੀਂ ਮੰਨਦੇ। ਅਸਲੀ ਮੁਸਲਮਾਨ ਨਹੀਂ ਮੰਨਦਾ ਹੈ, ਕਹਿੰਦਾ ਕਬਰ ਨਹੀਂ ਪੂਜ ਸਕਦੇ ਅਸੀਂ। ਮਸਜਿਦ ਦੇ ਵਿੱਚ ਕਿਸੇ ਦੀ ਫੋਟੋ ਨਹੀਂ, ਕੋਈ ਕਬਰ ਨਹੀਂ। ਵਾ ਕਲਾਮ ਪੜ੍ਹਦੇ ਨੇ, ਉਹ ਆਪਣਾ ਪਾਠ ਕਰਦੇ ਨੇ, ਉਹਦੀ ਵਿਆਖਿਆ ਕਰਦੇ ਨੇ, ਹੋਰ ਤਾਂ ਕੁਝ ਨਹੀਂ ਕਰਦੇ ਉੱਥੇ। ਉਹ ਇੱਕ ਅੱਖ ਬਚਾ ਲਈ ਉਹਦੀ, ਉਹਨੂੰ ਕਾਣਾ ਕਿਹਾ ਨੇ ਨਾਮਦੇਵ ਨਹੀਂ, ਤੁਰਕੂ ਕਾਣਾ। ਅਜੋ ਇਹ ਨਹੀਂ ਪਤਾ ਵੀ ਇੱਕੋ ਹੈ ਕੀ, ਇੱਕ ਦੀ ਵਿਆਖਿਆ ਤਾਂ ਨਹੀਂ ਉਹਨਾਂ ਕੋਲ ਹੈ, ਪੂਰੀ ਸੋਝੀ ਤਾਂ ਨਹੀਂ ਹੈ, ਪਰ ਇੱਕ ਤੇ ਖੜੇ ਜ਼ਰੂਰ ਨੇ। ਕੋਈ ਗੈਬੀ ਸ਼ਕਤੀ ਅੱਖਾਂ ਨੂੰ ਦੀਂਹਦੀ ਨਹੀਂ, ਅੱਖਾਂ ਨੂੰ ਦੇਖਣ ਵਾਲੀ ਚੀਜ਼ ਪਰਮੇਸ਼ਰ ਨਹੀਂ ਹੋ ਸਕਦਾ, ਖੁਦਾ ਨਹੀਂ ਹੋ ਸਕਦਾ। ਇਹ ਉਹ ਮਨ ਇਹ ਚੀਜ਼ ਤੇ ਤਾਂ ਦ੍ਰਿੜ ਨੇ ਉਹ। ਇਹਨਾਂ ਤੇ ਰਾਮ ਦੀ ਉਹ ਮੂਰਤੀ ਬਣਾ ਲਈ ਇਹਨਾਂ ਨੇ।
ਵਿਅਕਤੀ ਬਣਾਤਾ ਉਹਨੂੰ।
ਕਿਰਪਾ ਕਰੀ ਜਨ
ਜ਼ਰੂਰੀ ਗੱਲ ਸੀ ਕਿ ਇਹਨਾਂ ਤੇ ਕਾਣਿਆਂ ਦਾ ਰਾਜ ਹੋ ਜਾਂਦਾ, ਤੇ ਦੋ ਅੱਖਾਂ ਵਾਲਿਆਂ ਨੇ ਥੱਲ ਕੇ ਰੱਖਤਾ ਪੰਜਾਬ ਚੋਂ ਰਾਜ ਉਹਨਾਂ ਦਾ। ਜਦ ਦੋ ਅੱਖਾਂ ਆਈਆਂ, ਉਹਨਾਂ ਨੇ ਇੱਥੋਂ ਰਾਜ ਪੰਜਾਬ 'ਚ ਕਾਇਮ ਕੀਤਾ। ਫਿਰ ਹਿੰਦੂ ਧਰਮ ਤੋਂ ਫਿਰ ਪੂਰਾ ਵੇਦ ਤੇ ਖੜਿਆ ਧਰਮ ਆ ਕੇ। ਕਿਹੜਾ ਸੀ? ਹਰ ਪਹਿਲੜੀ ਲਾਭ ਪ੍ਰਵਿਰਤੀ ਕਰਮ ਦੜਾਇਆ ਬਲ ਰਾਮ ਜੀਓ। ਜਾਂ ਜੁੜਿਆ ਪਹਿਲਾਂ ਹੀ ਪ੍ਰਵਿਰਤੀ ਕਰਮ ਦੜਾਇਆ ਬਲ ਰਾਮ ਜੀਓ, ਬਾਣੀ ਬ੍ਰਹਮਾ ਵੇਦ ਧਰਮ ਦੜੋ। ਕਹਿੰਦੇ ਵੇਦ ਧਰਮਾਂ ਨੂੰ ਅਦੜ ਕਰੋ, ਸਿਮਰਤ ਸ਼ਾਸਤਰ ਛੱਡ ਦਿਓ। ਸਿਮਰਤ ਸ਼ਾਸਤਰ ਸਾਰੇ ਝੂਠੇ ਨੇ। ਸਿਮਰਤ ਵੇਦ ਪੁਰਾਣ ਪੁਕਾਰਨ ਪੋਥੀਆਂ, ਨਾਮ ਬਿਨਾਂ ਸਭ ਕੂੜ ਗਾਲੀ ਓਛੀਆਂ। ਇਹ ਕੂੜ ਨੂੰ ਛੱਡ ਦਿਓ ਜੇ ਬਚਣਾ। ਜਿਨ੍ਹਾਂ ਨੇ ਕੂੜ ਛੱਡਤਾ ਉਹਨਾਂ ਨੇ ਜਾ ਕੇ ਕਾਬਲ ਦਾ ਮੂੰਹ ਮੋੜਤਾ, ਪਿੱਛੇ ਮੋੜਤੇ ਮੁਸਲਮਾਨ ਜਾ ਕੇ। ਨਹੀਂ ਤਾਂ ਸਵਾ ਸੌ ਮੁਸਲਮਾਨ ਜਾ ਕੇ ਸਾਰਾ ਹਿੰਦੁਸਤਾਨ ਲੁੱਟ ਕੇ ਲੈ ਜਾਂਦਾ, ਲੜਕੀਆਂ ਵੀ ਲੈ ਜਾਂਦੇ ਸੀ।
ਕੀ ਇਤਿਹਾਸ ਭੁੱਲ ਗਿਆ ਕਿ ਉਹੀ ਫੇਰ ਚਾਹੁੰਦੇ ਨੇ ਇਹ ਹਿੰਦੂਤਵ ਲਿਆਉਣਾ? ਕੌਣ ਪੁੱਛਦਾ ਇਹਨਾਂ ਨੂੰ, ਹਿੰਦੂਤਵ ਵਾਲਿਆਂ ਨੂੰ? ਬਹੁਤ ਗਾਹਾਂ ਚਲੀ ਗਈ ਦੁਨੀਆ, ਇਹਨਾਂ ਕੋਲ ਤਾਂ ਕੁਛ ਹੈ ਹੀ ਨਹੀਂ ਕਹਿਣ ਨੂੰ। ਇਹਨਾਂ ਕੋਲ ਕਹਿਣ ਨੂੰ ਕੀ ਹੈ? ਉਹ ਮੂਰਖਾਂ ਕੋਲ ਦੁਨੀਆ ਹੁਣ ਨਹੀਂ ਰਹੀ। ਇਹਨਾਂ ਕੋਲ ਕੀ ਹੈ ਕਹਿਣ ਨੂੰ? ਕੀ ਕਹਿ ਸਕਦੇ, ਕੀ ਗਿਆਨ ਹੈ ਇਹਨਾਂ ਕੋਲ? ਉਹ ਪੈਂਦੇ ਹੋ ਤੁਸੀਂ ਰਾਜ ਨੂੰ, ਮਾਇਆ ਨੂੰ, ਗੱਲਾਂ ਕਰਦੇ ਹੋ ਧਰਮ ਦੀਆਂ। ਧਰਮ ਦਾ ਰਾਜ ਨਾਲ ਕੀ ਸੰਬੰਧ ਹੈ? ਉਹ ਫਿਰ ਤਾਂ ਕਹਾ ਪਏ ਉਧਰ ਬਾਂਧੇ ਹਾਥੀ, ਉਹ ਤਾਂ ਫਿਰ ਰਾਵਣ ਜਿਹੜਾ ਰਾਜ ਨੂੰ ਪੈਂਦਾ, ਰਾਵਣ ਉਹੀ ਹੈ।
ਖਿਨ ਮਹਿ ਭਈ ਪਰਾਈ।
ਰਾਮ ਨਾਲ ਨਹੀਂ ਗੱਲ ਕੀਤੀ, ਦੇਖੋ ਦਰ ਹਾਥੀ ਰਾਵਣ ਦੀ ਗੱਲ ਕੀਤੀ ਹੈ। ਰਾਮ ਤਾਂ ਹੈ ਹੀ ਨਹੀਂ ਇਹਨਾਂ ਵਾਲਾ, ਇਹਨਾਂ ਵਾਲਾ ਰਾਮ ਡੁਪਲੀਕੇਟ ਆ। ਰਾਵਣ ਦੀ ਗੱਲ ਤਾਂ ਹੋ ਸਕਦੀ ਹੈ, ਰਾਮ ਦੀ ਨਹੀਂ ਗੱਲ ਕੀਤੀ ਭਗਤ ਨੇ, ਰਾਵਣ ਦੀ ਗੱਲ ਕੀਤੀ। ਹਾਂਜੀ।